ਬਾਬਾ ਜੁਝਾਰ ਸਿੰਘ ਜੀ, ਜਿਨ੍ਹਾਂ ਦੀ ਉਮਰ 14 ਸਾਲ, ਉਹ ਖਾਲਸਾ ਪੰਥ ਦੇ ਦੂਜੇ ਨੰਬਰ ਦੇ ਜਰਨੈਲ ਨੇ। ਉਹਨਾਂ ਦੇ ਬਰਾਬਰ ਪੰਥ ਦੇ ਵਿੱਚ ਕੋਈ ਜਰਨੈਲ ਨਹੀਂ। ਬਾਬਾ ਜੁਝਾਰ ਸਿੰਘ ਦੀ 14 ਸਾਲ ਦੀ ਉਮਰ ਦੇ ਵਿੱਚ ਆਪਣੇ ਬਾਹੂ ਬਲ ਦੇ ਨਾਲ 2.5 ਫੁੱਟ ਬਾਬਾ ਜੀ ਦਾ ਬਾਹਾਂ ਦਾ ਫੈਲਾਅ ਸੀ 14 ਸਾਲ ਦੀ ਉਮਰ 'ਚ। 2.5 ਘੰਟੇ ਚਮਕੌਰ ਦੀ ਜੰਗ ਦੇ ਵਿੱਚ ਲੜ ਕੇ ਆਪਣੀ ਦਲੇਰੀ, ਆਪਣੀ ਸੂਰਬੀਰਤਾ ਦਾ ਉਹ ਬਾਬਾ ਜੁਝਾਰ ਸਿੰਘ ਨੇ ਸਬੂਤ ਦਿੱਤਾ, ਆਪਣੇ ਨਾਮ ਦੀ ਲਾਜ ਰੱਖੀ। ਜੁਝਾਰ ਦਾ ਮਤਲਬ ਜੂਝਣਾ, ਜੰਗ ਦੇ ਮੈਦਾਨ ਦੇ ਵਿੱਚ ਜੂਝ ਕੇ ਸ਼ਹੀਦੀ ਪ੍ਰਾਪਤ ਕੀਤੀ। ਔਰ ਜਿਹੜਾ ਬੰਦਾ ਕਬੇਲੀ ਖਾਨ ਦਾ ਖਿਤਾਬ ਦਿੱਤਾ ਜਾਂਦਾ ਸੀ, ਜਿਹੜਾ ਇੱਕ ਇੱਕ ਬੱਕਰਾ ਖਾਂਦਾ ਸੀ, 14 ਸਾਲ ਦੀ ਉਮਰ ਸਭ ਤੋਂ ਵੱਡੀ ਸੈਨਾ ਦੇ ਨਾਲ ਮੱਥਾ ਲਾਉਣ ਵਾਲਾ ਬਾਬਾ ਜੁਝਾਰ ਸਿੰਘ ਇੱਕ ਇੱਕ ਦੁੰਬਾ ਖਾਣ ਵਾਲੇ ਪਠਾਨਾਂ ਦੇ ਨਾਲ 2.5 ਘੰਟੇ ਜੰਗ ਦੇ ਮੈਦਾਨ ਦੇ ਵਿੱਚ ਲਹੂ ਲੁਹਾਨ ਹੋ ਕੇ ਔਰ ਉਹਨਾਂ ਦੇ ਸਿਰਾਂ ਦੇ ਉੱਤੇ ਆਪਣੇ ਘੋੜੇ ਨੂੰ ਨਚਾਉਂਦਾ ਰਿਹਾ। ਔਰ ਬਾਬਾ ਜੁਝਾਰ ਸਿੰਘ ਦੇ ਬਰਾਬਰ ਵੀ ਖਾਲਸੇ ਪੰਥ ਵਿੱਚ ਕੋਈ ਜਰਨੈਲ ਨਹੀਂ।